ਐਸ ਐਸ ਬੋਰਡ ਦੇ ਵੱਲੋਂ ਇੱਕ ਨਵੀਂ ਅਪਡੇਟ ਆਈ ਹੈ ਜੀ। ਐਸ ਐਸ ਬੋਰਡ ਪੰਜਾਬ ਆ ਜਿਹੜਾ ਆਪਣਾ, ਇੱਕ ਅਸਾਮੀਆਂ ਆਈਆਂ ਸੀ ਜੀ ਛੇ ਬਟਾ ਦੋ ਹਜ਼ਾਰ ਤੇਈ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ। ਇਹਦਾ ਰਿਟਨ ਪੇਪਰ ਹੋਇਆ ਸੀ, ਜਿਸ ਵਿੱਚ ਬਹੁਤ ਐਲੀਗੇਸ਼ਨ ਵੀ ਲੱਗੇ ਸੀ ਕਿ ਇਹ ਪੇਪਰ ਲੀਕ ਹੋਇਆ, ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਈਆਂ ਸੀ, ਪਰ ਉਸ ਬਾਰੇ ਪਤਾ ਨਹੀਂ ਕੀ ਜਿਹੜੀ ਰਿਪੋਰਟ ਸਰਕਾਰ ਨੇ ਸਰਕਾਰ ਦੇ ਕੋਲ ਪਹੁੰਚੀ ਜਾਂ ਨਹੀਂ ਪਹੁੰਚੀ। ਪਰ ਫਿਲਹਾਲ ਇਹਨਾਂ ਅਸਾਮੀਆਂ ਦਾ ਜਿਹੜਾ ਫਰਦਰ ਅਗਲੀ ਪ੍ਰੋਸੈਸ ਹੈ, ਅਗਲਾ ਪ੍ਰੋਸੈਸ ਹੈ, ਉਹ ਬੋਰਡ ਨੇ ਸ਼ੁਰੂ ਕੀਤਾ ਹੈ, ਜਿਸ ਦੇ ਲਈ ਟਾਈਪਿੰਗ ਟੈਸਟ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਚੌਵੀ, ਇੱਕ ਬਾਰਾਂ ਦੋ ਹਜ਼ਾਰ ਪੱਚੀ, ਇੱਥੇ ਇਹਨਾਂ ਨੇ ਪੱਚੀ ਲਿਖਣਾ ਸੀ, ਇਹਨਾਂ ਤੋਂ ਗਲਤੀ ਹੋ ਗਈ, ਅਤੇ ਦੋ ਬਾਰਾਂ ਦੋ ਹਜ਼ਾਰ ਪੱਚੀ ਨੂੰ ਲਿਆ ਜਾਣਾ ਹੈ। ਤਿੰਨ ਦਿਨ ਟਾਈਪਿੰਗ ਟੈਸਟ ਲਿਆ ਜਾਵੇਗਾ। ਇਹ ਤੁਸੀਂ ਨੋਟਸ ਹੋ ਸਕਦਾ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਹੋਵੇਗਾ, ਪਰ ਆਪਾਂ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਕਿਹੜੇ ਉਮੀਦਵਾਰ ਉਮੀਦਵਾਰਾਂ ਨੂੰ ਇਸ ਟਾਈਪ ਟੈਸਟ ਲਈ ਬੁਲਾਇਆ ਗਿਆ ਹੈ। ਜਨਰਲ ਕੈਟਾਗਰੀ ਦੇ ਲਈ ਜਿਹੜੇ ਕੈਂਡੀਡੇਟ ਦੇ ਨੰਬਰ ਛਿਹੱਤਰ ਪੁਆਇੰਟ ਪੱਚੀ ਨੇ ਜਾਂ ਇਸ ਤੋਂ ਵੱਧ ਨੇ, ਉਹਨਾਂ ਨੂੰ, ਅਤੇ ਉਹ ਇਸਤਰੀ ਹੈ, ਭਾਵ ਫੀਮੇਲ ਹੈ, ਉਸ ਨੂੰ ਟਾਈਪਿੰਗ ਲਈ ਬੁਲਾਇਆ ਜਾਵੇਗਾ। ਟੋਟਲ ਉਮੀਦਵਾਰ ਕਿੰਨੇ ਰਹਿਣਗੇ? ਲੜਕੀਆਂ ਇੱਕ ਸੌ ਅਠਤਾਲੀ। ਜਨਰਲ ਮੇਲ ਦੇ ਲਈ ਜਿਹੜੇ ਉਮੀਦਵਾਰ ਨੇ ਛਿਹੱਤਰ ਪੁਆਇੰਟ ਪਝੱਤਰ ਅੰਕ ਤੋਂ ਵੱਧ ਜਾਂ ਛਿਹੱਤਰ ਪੁਆਇੰਟ ਪਝੱਤਰ ਅੰਕ ਲਏ ਨੇ, ਕੁੱਲ ਗਿਣਤੀ ਦੋ ਸੌ ਛਿਆਸੀ ਹੈ, ਇਹਨਾਂ ਨੂੰ ਵੀ ਟਾਈਪਿੰਗ ਟੈਸਟ ਲਈ ਬੁਲਾਇਆ ਗਿਆ ਹੈ। ਇਸੇ ਪ੍ਰਕਾਰ ਨਾਲ ਜੇਕਰ ਦੇਖੀਏ ਅੱਗੇ ਈ ਡਬਲਿਊ ਐਸ ਦੇ ਲਈ ਉਣਹੱਤਰ ਪੁਆਇੰਟ ਪਝੱਤਰ ਅੰਕ ਫੀਮੇਲ ਦੇ ਲਈ, ਬਹੱਤਰ ਅੰਕ ਤੋਂ ਵੱਧ ਜਾਂ ਬਹੱਤਰ ਅੰਕ ਲੈਣ ਵਾਲੇ ਮੇਲ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਬੁਲਾਇਆ ਗਿਆ ਹੈ। ਐਸ ਸੀ ਐਮ ਬੀ ਦੀ ਜਿਹੜੀ ਕੱਟ ਆਫ ਗਈ ਹੈ ਅਠਵੰਜਾ ਪੁਆਇੰਟ ਪਝੱਤਰ ਫੀਮੇਲ ਦੇ ਲਈ ਅਤੇ ਸੱਠ ਅੰਕ ਜਿਹੜੇ ਮੇਲ ਦੇ ਲਈ ਰੱਖੇ ਗਏ। ਐਸ ਸੀ ਆਰ ਓ ਦੇ ਲਈ ਜਿਹੜੇ ਫੀਮੇਲ ਹੈ ਅਠਾਹਠ ਪੁਆਇੰਟ ਪੱਚੀ ਅੰਕ ਜੇਕਰ ਕਿਸੇ ਲੜਕੀ ਦੇ ਹਨ ਜਾਂ ਉਸ ਤੋਂ ਜ਼ਿਆਦਾ ਨੇ ਤਾਂ ਉਹ ਟਾਈਪਿੰਗ ਲਈ ਐਲੀਜੀਬਲ ਨੇ। ਐਸ ਸੀ ਆਰ ਓ ਦੇ ਲਈ ਮੇਲ ਦੇ ਵਿੱਚ ਜਿਨ੍ਹਾਂ ਦੇ ਉਣਹੱਤਰ ਪੁਆਇੰਟ ਪੱਚੀ ਅੰਕ ਹਨ ਜਾਂ ਇਸ ਤੋਂ ਵੱਧ ਹਨ, ਉਹ ਵੀ ਟਾਈਪਿੰਗ ਦੇ ਲਈ ਐਲੀਜੀਬਲ ਨੇ। ਬੀ ਸੀ ਕੈਟਾਗਰੀ ਦੇ ਲਈ ਸੱਤਰ ਪੁਆਇੰਟ ਪੱਚੀ ਅੰਕ ਤੋਂ ਵੱਧ ਅੰਕ ਲੈਣ ਵਾਲੇ ਫੀਮੇਲ ਅਤੇ ਮੇਲ ਤਿਹੱਤਰ ਅੰਕਾਂ ਜਾਂ ਇਸ ਤੋਂ ਵੱਧ ਅੰਕ ਲੈਣ ਵਾਲੇ ਐਲੀਜੀਬਲ ਹਨ। ਸੋ ਇੱਕ ਲਿਸਟ ਐਸਐਸ ਬੋਰਡ ਨੇ ਅਫੀਸ਼ੀਅਲ ਵੈਬਸਾਈਟ ਉੱਪਰ ਪਾਈ ਹੈ, ਜਿਸ ਵਿੱਚ ਕੈਟਾਗਰੀ ਵਾਈਜ਼ ਸਾਰੇ ਉਮੀਦਵਾਰ ਦੱਸੇ ਨੇ ਕਿ ਕਿਹੜੇ-ਕਿਹੜੇ ਕੈਂਡੀਡੇਟ ਟਾਈਪਿੰਗ ਟੈਸਟ ਲਈ ਐਲੀਜੀਬਲ ਹਨ। ਟਾਈਪਿੰਗ ਟੈਸਟ ਮਿਤੀ ਜਿਹੜਾ ਹੈ ਤੀਹ ਨਵੰਬਰ, ਇੱਕ ਦਸੰਬਰ ਅਤੇ ਦੋ ਦਸੰਬਰ ਨੂੰ ਲਿਆ ਜਾਵੇਗਾ। ਇਹ ਜਿਹੜੀ ਪੀਡੀਐਫ ਹੈ, ਇਸ ਦੇ ਵਿੱਚ ਇਹ ਲਿਸਟ ਵੀ ਸਾਰੇ ਕੈਂਡੀਡੇਟ ਦੀ ਜਿਹੜੇ ਐਲੀਜੀਬਲ ਨੇ, ਇਹ ਲਗਭਗ ਸਤਾਰਾਂ ਸੌ ਦੇ ਕਰੀਬ ਕੈਂਡੀਡੇਟ ਜਿਹੜੇ ਹਨ, ਸਤਾਰਾਂ ਸੌ ਇਕਵੰਜਾ ਕੈਂਡੀਡੇਟ ਨੇ ਕੁੱਲ ਜਿਹੜੇ ਕਿ ਟਾਈਪਿੰਗ ਟੈਸਟ ਲਈ ਬੁਲਾਏ ਗਏ ਨੇ। ਸੋ ਇਹ ਪੀਡੀਐਫ ਦਾ ਲਿੰਕ ਤੁਹਾਨੂੰ ਮੈਂ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਜਿਹੜੇ ਤੁਹਾਡੇ ਐਡਮਿਟ ਕਾਰਡ ਹੋਣਗੇ ਟਾਈਪਿੰਗ ਦੇ ਲਈ ਕਿ ਟਾਈਪਿੰਗ ਤੁਹਾਡਾ ਕਿੱਥੇ ਰਹੇਗਾ, ਕਦੋਂ ਹੋਵੇਗਾ, ਉਹ ਜਿਹੜੀ ਐਸਐਸ ਬੋਰਡ ਦੀ ਵੈਬਸਾਈਟ ਹੈ, ਅਫੀਸ਼ੀਅਲ ਵੈਬਸਾਈਟ, ਉਸ ਉੱਪਰ ਉਹ ਜਲਦੀ ਹੀ ਅਪਲੋਡ ਕਰ ਦਿੱਤੇ ਜਾਣਗੇ। ਟਾਈਪਿੰਗ ਦੀ ਜਿਹੜੀ ਤੁਹਾਡੀ ਸਪੀਡ ਰਹੇਗੀ, ਉਹ ਤੁਹਾਡੀ ਤੀਹ ਦੀ ਹੋਣੀ ਚਾਹੀਦੀ ਹੈ ਅੰਗਰੇਜ਼ੀ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ। ਇਸ ਵਿੱਚ ਤੁਹਾਨੂੰ ਅੱਠ ਪਰਸੈਂਟ ਗਲਤੀਆਂ ਮੁਆਫ ਹੁੰਦੀਆਂ ਨੇ, ਭਾਵ ਜੇ ਤੁਸੀਂ ਅੱਠ ਪਰਸੈਂਟ ਸ਼ਬਦ ਸਹੀ ਨਹੀਂ ਲਿਖੇ ਤਾਂ ਤੁਹਾਨੂੰ ਉਹ ਮੁਆਫ ਨੇ, ਭਾਵ ਬਾਨਵੇਂ ਪਰਸੈਂਟ ਤੁਹਾਡੀ ਐਕੂਰੇਸੀ ਹੋਣੀ ਜ਼ਰੂਰੀ ਹੈ। ਭਾਵ ਜੇ ਤੁਸੀਂ ਤਿੰਨ ਸੌ ਸ਼ਬਦ ਦਸ ਮਿੰਟ ਦੇ ਵਿੱਚ ਟਾਈਪ ਕਰਦੇ ਹੋ ਅਤੇ ਚੌਵੀ ਗਲਤੀਆਂ ਕਰਦੇ ਹੋ ਤਾਂ ਵੀ ਤੁਸੀਂ ਇਸ ਵਿੱਚ ਪਾਸ ਹੋ ਜਾਵੋਗੇ। ਭਾਵ ਜੇ ਤੁਸੀਂ ਤੇਈ ਗਲਤੀਆਂ ਕਰਦੇ ਹੋ, ਚੌਵੀ ਗਲਤੀ ਵਾਲਾ ਹੀ ਪਾਸ ਹੋ ਜਾਵੇਗਾ। ਇਸ ਲਈ ਜਿਹੜੇ ਕੈਂਡੀਡੇਟ ਦੀ ਤਿਆਰੀ ਵਧੀਆ ਹੈ ਟਾਈਪਿੰਗ ਦੇ ਲਈ, ਉਹ ਜ਼ਰੂਰ ਟਾਈਪਿੰਗ ਟੈਸਟ ਦੇ ਕੇ ਆਇਓ, ਐਕਸਪੀਰੀਅੰਸ ਕਰਕੇ ਆਇਓ। ਸੋ ਇਹ ਇੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣੀ ਸੀ। ਐਡਮਿਟ ਕਾਰਡ ਵੀ ਤੁਹਾਡੇ ਜਲਦੀ ਹੀ ਵੈਬਸਾਈਟ ਉੱਪਰ ਦੇਖਣ ਨੂੰ ਮਿਲ ਜਾਣਗੇ। ਸੋ ਧੰਨਵਾਦ ਜੀ।